ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਵੇਖੋ ਸੁੱਭ ਦੀ ਮਸਤੀ, ਹੁਣ ਇਸ ਵਕਤ ਪੂਰਾ ਮਸਤੀ ਚ ਆਇਆ। ਸ਼ੁਭ, ਕੀ ਕਰਦਾ ਸੀ ਤੂੰ? ਸਤਿ ਸ੍ਰੀ ਅਕਾਲ ਤੇ ਬੁਲਾ ਦੇ ਯਾਰ। ਯਾਰ, ਸਤਿ ਸ੍ਰੀ ਅਕਾਲ ਤੇ ਬੁਲਾ ਦਿਆ ਕਰ। ਐ ਸ਼ੁਭ, ਬੁਲਾ ਦੋ ਸਤਿ ਸ੍ਰੀ ਅਕਾਲ। ਨਹੀਂ ਬੁਲਾਉਣੀ ਹੈ? ਤੂੰ ਬਲੌਗਰ ਨਹੀਂ ਬਣਨਾ ਹੈ ਸ਼ੁਭ? ਓਏ ਹੋਏ ਓਏ ਹੋਏ, ਇੰਨੀ ਮਸਤੀ, ਇੰਨੀ ਮਸਤੀ ਕਾਹਦੀ ਚੜੀ ਇੰਨੀ ਮਸਤੀ ਤੈਨੂੰ? ਕਾਹਦੀ ਇੰਨੀ ਮਸਤੀ ਚੜੀ ਆ? ਤੂੰ ਆਪਣੇ ਮਾਰੀ ਜਾਨਾ, ਮੁੜ ਕੇ ਪੀੜ ਹੋਊਗੀ ਨਾ ਪੁੱਤ। ਓਹੋ ਓਹੋ, ਇਹ ਵਕਤ ਬਹੁਤ ਮਸਤੀ ਚ ਆਇਆ ਏ ਤੇ ਜਦੋਂ ਰੋਂਦਾ ਫਿਰ ਰੋਂਦਾ ਵੀ ਬੜਾ, ਫਿਰ ਸਤਾਉਂਦਾ ਵੀ ਬੜਾ ਹੈ। ਸਭ ਇਦਾਂ ਹੀ ਆ ਨਾ? ਸਭ ਇਦਾਂ ਹੀ ਆ। ਕੀ ਕਰਦਾ ਵੇ ਵੇ ਵੇ, ਇੰਨੀ ਮਸਤੀ ਨਹੀਂ ਕਰੀਦੀ ਪੁੱਤ, ਇੰਨੀ ਮਸਤੀ ਨਹੀਂ ਕਰੀਦੀ। ਤੇਰੀਆਂ ਭਈਆਂ ਕਹਿੰਦੀਆਂ ਸ਼ੁਭ ਦਾ ਵਲੌਗ ਪਾਇਆ ਕਰੋ। ਤੂੰ ਖੇਡ ਕੇ ਦੱਸਣ ਡਿਆ ਭਈਆਂ ਨੂੰ? ਹੈਂ, ਖੇਡ ਕੇ ਦੱਸਦਾ ਏ? ਇਹ ਵੀ ਕਹਿੰਦਾ ਹੋਣਾ ਮੇਰੀਆਂ ਭੂਈਆਂ ਕਹਿੰਦੀਆਂ ਵਲੌਗ ਪਾਇਆ ਕਰੋ, ਤੇ ਮੈਂ ਖੇਡ ਕੇ ਤੇ ਦੱਸਾਂ ਵੀ ਮੈਂ ਖੇਡਦਾ ਵੀ ਤੇ ਮੈਂ ਸਤਾਉਂਦਾ ਵੀ ਆ, ਉਹ ਕਿਹਨੇ ਦੱਸਣਾ ਵੀ ਮੈਂ ਰੋਂਦਾ ਵੀ ਆ। ਹੈ ਸਭ? ਇੱਧਰ ਵੇਖੋ ਕੀ ਬਣ ਡਿਆ। ਮਸਤੀ, ਪੂਰੀ ਮਸਤੀ ਚ ਆਇਆ। ਕਿਉਂ ਸੁਮਨਦੀਪ, ਕੀ ਹਾਲ ਚਾਲ?
ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ?
ਕੀ ਬਣਦਾ?
ਬਣਨਾ ਕੀ, ਬਸ ਸੁੱਭਦੀਪ ਵੱਲ ਵੇਖਣ ਡਏ ਹੋਏ ਆ, ਮਸਤੀ ਕਰਨਾ।
ਸੁਭਦੀਪ ਜਿੰਨੀ ਮਸਤੀ ਕਰਨ ਡਿਆ, ਇੰਨਾ ਹੀ ਮੁੜ ਕੇ ਰੋਣਾ ਇਹਨੇ।
ਆਹੋ, ਰੋਂਦਾ ਵੀ ਓਨਾ ਹੀ ਆ ਮੁੜ ਕੇ।
ਆਹੋ।
ਰੋਂਦਾ ਫਿਰ।
ਬਰਾਬਰ ਕਰਦਾ ਨਾ ਕੰਮ ਫਿਰ।
ਪੰਜ ਛੇ ਘਰਾਂ ਨੂੰ ਸੁਣਾਉਂਦਾ।
ਫਿਰ ਬਰਾਬਰ ਕਰਦਾ ਨਾ ਕੰਮ ਵੀ ਮੈਂ ਜਿੰਨੀ ਮਸਤੀ ਕੀਤੀ ਓਨਾ ਹੀ ਰੋਣਾ।
ਆਹੋ।
ਖੁਸ਼ੀ ਬਣ ਤੇ ਹੁਣੇ ਹੀ ਛਿੜ ਪਏ।
ਹੂੰ।
ਮੈਂ ਖੁਸ਼ੀ ਬਣੇ ਤੇ ਹੁਣੇ ਹੀ ਛਿੜ ਪਏ।
ਕੋਈ ਪਤਾ ਨਹੀਂ ਇਹਦਾ।
ਮੂਡ ਦਾ ਹੀ ਆ।
ਗੱਡੀ ਚਲਾਉਣ ਡਿਆ।
ਆਹੋ, ਗੱਡੀ ਬੜੀ ਚਲਾਉਂਦਾ, ਡਰਨ ਡਰਨ ਕਰਦਾ, ਨਾਲ ਹੀ ਥੁੱਕ ਕੱਢ ਲੈਂਦਾ। ਸਭ ਸਭ ਗੱਡੀ ਚਲਾ ਦੇ।
ਚਲੋ ਗੱਡੀ ਚਲਾ ਦੋ।
ਤੇਲ ਨਿਕਲ ਆਉਂਦਾ ਉਹ ਵੀ ਭੈਣ ਦੀ ਗੱਡੀ।
ਸਭ ਓਏ, ਸਭ ਗੱਡੀ ਚਲਾ।
ਕਰ ਲੱਗਾ।
ਚਲਾ ਦੋ, ਚਲਾ ਦੋ, ਚਲਾ ਦੋ।
ਓਕੇ।
ਇਹ ਗੱਡੀ ਚੱਲਦੀ ਆ, ਇਹ ਗੱਡੀ ਚੱਲਦੀ ਆ।
ਚਲਾ ਦੋ। ਓ,
ਓਏ ਹੋਏ, ਚਲਾ ਦੋ ਗੱਡੀ, ਚਲਾ ਦੋ, ਫੇਰ ਚਲਾ ਦੋ,
ਫੇਰ ਚਲਾ ਦੋ। ਚੁੱਪ, ਫੇਰ ਕਰ ਦੋ।
ਫੇਰ ਕਰਦਾ ਬਰਰ। ਹੁਣ ਪਤਾ ਲੱਗ ਗਿਆ, ਹੁਣ ਮੋਬਾਇਲ 'ਚ ਧਿਆਨ ਪੈ ਗਿਆ ਉਹਦਾ।
ਹੁਣ ਫੋਨ ਵੱਲ ਧਿਆਨ ਹੋ ਗਿਆ।
ਤੇ ਅੱਜ ਵੀਡੀਓ ਪਾਉਣੀ ਸੀ ਆਪਾਂ, ਤੇ ਕੱਲ ਤੇ ਅੱਜ ਪਈ ਨਹੀਂ ਸਾਡੇ ਕੋਲ, ਕੱਲ ਦੀ ਬਣੀ ਨਹੀਂ ਸਾਡੇ ਕੋਲ ਵੀਡੀਓ, ਬਣ ਨਹੀਂ ਰਹੀ। ਤੇ ਕਿਉਂਕਿ ਸਾਡੀ ਫੌਜੀ ਦੀ ਫੈਮਿਲੀ ਬਿਜੀ ਆ ਥੋੜ੍ਹੀ ਜੀ। ਫੌਜੀ ਸਾਹਿਬ ਆਏ ਹੋਏ ਛੁੱਟੀ ਤੇ ਫੌਜੀ ਸਾਹਿਬ ਦੀ ਖਿਦਮਤ 'ਚ ਲੱਗੀ ਫੈਮਿਲੀ, ਕਿਉਂਕਿ ਤੁਹਾਨੂੰ ਪਤਾ ਚਿਰ ਬਾਅਦ ਆਉਣਾ ਹੁੰਦਾ ਵਾ ਤੇ ਫਿਰ ਬੰਦਾ ਸੇਵਾ ਪਾਣੀ ਤੇ ਬਣਦਾ ਹੀ ਹੈ ਨਾ।
ਹੋਰ ਸੇਵਾ ਪਾਣੀ ਬਣਦਾ, ਇੰਨੀ ਦੂਰ ਰਹਿਣਾ ਆ, ਘਰ ਪਰਿਵਾਰ ਤੋਂ ਦੂਰ।
ਹੂੰ। ਆਹੋ, ਇੰਨੀ ਘਰੋਂ ਬਾਹਰ ਰਹਿਣਾ, ਫਿਰ ਇੰਨੀ ਸਖਤ ਡਿਊਟੀ
ਆਹੋ। ਫਿਰ ਜਦੋਂ ਆਉਣਾ ਹੁੰਦਾ ਫਿਰ ਹੁੰਦਾ ਹੀ ਵੀ ਸਾਰੇ ਪਰਿਵਾਰ ਹੁਣ ਮੇਰੇ ਲਾਗੇ ਰਵੇ ਹਨਾ, ਵਧੀਆ ਵਧੀਆ ਖਾਣਾ ਬਣਾ ਕੇ ਖਵਾਉਣ।
ਤੇ ਆਹੋ, ਇਹ ਕਰਕੇ ਫਿਰ ਮੈਂ ਵੀ ਜ਼ਿਆਦਾ ਨਹੀਂ ਕਿਹਾ ਉਹਨਾਂ ਨੂੰ ਵੀਡੀਓ ਬਣਾਉਣ ਵੱਲੋਂ, ਕਿਉਂਕਿ ਹੁਣ ਇੰਨੇ ਚਿਰ ਬਾਅਦ ਬੰਦਾ ਘਰ ਆਵੇ ਤੇ ਉਹਨੂੰ ਹੁੰਦਾ ਪਰਿਵਾਰ ਮੇਰੇ ਲਾਗੇ ਬਵੇ, ਖਲੋਵੇ, ਗੱਲਾਂ ਬਾਤਾਂ ਮਾਰੇ, ਕਿਉਂਕਿ ਛੁੱਟੀ ਵੀ ਓਨੀ ਕੀ ਮਿਲੀ ਆ ਤੇ 2-4 ਦਿਨ ਦੀ ਛੁੱਟੀ ਸਾਰੀ।
ਹਾਂ। ਹਮ। ਤੇ ਉਹਨਾਂ ਨੇ ਵੀ ਨਾਲੇ ਘੁੰਮਣਾ ਫਿਰਨਾ ਉਹਨਾਂ ਨੇ 4 ਦਿਨ।
ਤੇ ਕੋਈ ਗੱਲ ਨਹੀਂ, ਵੀਡੀਓ ਤੇ ਪੈਂਦੀਆਂ ਰਹਿਣੀਆਂ। ਆਹੋ, ਉਹਨਾਂ ਕਿਤੇ ਜਾਣਾ ਆਉਣਾ ਵੀ ਹੋਣਾ।
ਹਮ, ਆਹੋ।
ਕੋਈ ਨਹੀਂ, ਵੀਡੀਓ ਤਾਂ ਬਣਦੀਆਂ ਰਹਿਣੀਆਂ ਵਾ, 2-4 ਦਿਨ ਵਿਚਾਰਾ ਆਇਆ। ਤੇ ਬਾਕੀ ਇਹ ਆ ਵੀ ਮਿਲਾਵਾਂਗੇ ਤੁਹਾਨੂੰ ਉਹਨਾਂ ਨਾਲ ਵੀ।
ਬਾਜ ਕਿੱਥੇ ਆ ਓਏ?
ਆਹ।
ਬਾਜ ਤੇ ਕਬੂਤਰ ਨੂੰ ਪਿਆ ਸੀ ਤੇ ਉਹਦੇ ਮਗਰੇ ਹੀ ਚਲ ਗਿਆ ਕਿਤੇ। ਹੈਂ।
ਅੱਛਾ, ਹਾਂ, ਚਾਚੀ ਨੇ ਫੜਾਤਾ ਉਹਨੂੰ ਲੱਗਦਾ।
ਹੂੰ
ਮਾਲਕ ਨੂੰ ਆ ਗਿਆ।
ਹੂੰ।
ਹਾਂ।
ਹੋਰ ਫਿਰ ਗੱਲਾਂ ਬਾਤਾਂ ਸੁਣਾਓ ਕੋਈ।
ਗੱਲਾਂ ਬਾਤਾਂ ਬਸ।
ਗੱਲਾਂ ਬਾਤਾਂ ਪੁੱਛੋ ਵੀ ਜਿਹੜੀਆਂ ਵੀਡੀਓ ਆ ਕਿੱਦਾਂ ਦੀਆਂ ਬਣਦੀਆਂ, ਵਧੀਆ ਐਕਟਿੰਗ ਸਾਰਿਆਂ ਦੀ ਲੱਗੀ ਦੱਸ ਐਕਟਿੰਗ।
ਨਹੀਂ ਚੰਗੀਆਂ ਬਣਦੀਆਂ, ਮੈਂ ਦੱਸ ਦਿੰਦਾ ਨਹੀਂ ਚੰਗੀਆਂ ਬਣਦੀਆਂ। ਕਿਸੇ ਨੂੰ ਕੀ ਪੁੱਛਣਾ, ਮੈਂ ਦੱਸ ਦਿੰਦਾ।
ਤੁਹਾਨੂੰ ਨਹੀਂ ਪੁੱਛਣਾ।
ਬਣ ਵਧੀਆ ਡੀਆਂ, ਪਰ ਥੋੜੇ ਮੈਂਬਰ ਜਿਹੜੇ ਆ ਉਹ ਢਿੱਲੇ ਜਿਹੇ ਪੈ ਜਾਂਦੇ ਕਿਸੇ ਟਾਈਮ।
ਨਹੀਂ, ਮੈਂ ਦੱਸ ਦਿੰਦਾ ਨਹੀਂ ਚੰਗੀਆਂ ਬਣਦੀਆਂ। ਜੇ ਚੰਗੀਆਂ ਬਣਦੀਆਂ ਹੁੰਦੀਆਂ, ਚੱਲਦੀਆਂ ਨਾ ਚੰਗੀਆਂ।
ਹਾਂ।
ਨਹੀਂ ਨਹੀਂ ਭਾਜੀ, ਵੇਖਿਆ ਕਰੋ ਚੰਗੀ ਤਰ੍ਹਾਂ, ਵਧੀਆ ਸਬਸਕ੍ਰਾਈਬ ਕਰੋ ਚੈਨਲ ਸਾਡੇ ਨੂੰ, ਸਪੋਰਟ ਕਰੋ ਜਿੰਨੀ ਕੀਤੀ ਜਾਂਦੀ।
ਹੂੰ।
ਇੱਕ ਜਣਾ ਤੇ ਪੱਕਾ ਚਾਹੀਦਾ ਵੇ।
ਇੱਕ ਜਣਾ ਤੇ ਇਹਦੇ ਲਈ ਚਾਹੀਦਾ, ਕਦੇ ਇਹਦਾ ਥੁੱਕੂ ਸਾਫ਼ ਕਰੋ, ਕਦੇ ਇਹਦਾ ਸੁਸੂ ਸਾਫ਼ ਕਰੋ।
ਉੱਦਾਂ ਵੈਸੇ ਅਸੀਂ ਬਣਾ ਲੈਂਦੇ ਹੁੰਦੇ ਸੀ, ਪਰ ਇਹਦੀ ਵੱਡੀ ਮੰਮਾ ਅੱਜ ਨਾਨਕੇ ਗਈ
ਹਾਂ।
ਨਹੀਂ ਤੇ ਇਹਦੇ ਕਰਕੇ ਰਹਿੰਦੇ ਹੁੰਦੇ। ਠੀਕ ਹੈ।
ਜਲਦੀ ਪਰ।
ਚੱਲ ਕੋਈ ਗੱਲ ਨਹੀਂ, ਬਣਾ ਲਾਂਗੇ। ਇੱਕ ਦੋ ਦਿਨ ਲਈ ਅਸੀਂ ਮਾਫੀ ਮੰਗ ਲੈਂਦੇ ਹਾਂ ਜੀ ਤੁਹਾਡੇ ਸਾਰਿਆਂ ਕੋਲ, ਜੇ ਨਾ ਵੀਡੀਓ ਆਏਗੀ ਤੇ। ਜੇ ਬਣ ਗਈ ਤੇ ਜ਼ਰੂਰ ਪਾਵਾਂਗੇ, ਤੇ ਜੇ ਨਾ ਬਣੀ ਤੇ ਸਾਨੂੰ ਮਾਫ ਕਰ ਦਿਓ।
ਨਹੀਂ, ਕੋਸ਼ਿਸ਼ ਕਰਨੀ ਬਣਾਉਣ ਦੀ।
ਕੋਸ਼ਿਸ਼ ਕਰਾਂਗੇ ਉੱਦਾਂ ਜੇ ਬਣ ਗਈ, ਕਿਉਂਕਿ ਸਵੇਰੇ ਮੰਮੀ ਵੀ ਕਿਤੇ ਜਾਣਾ ਸਵੇਰੇ, ਫੇਰ ਪਤਾ ਨਹੀਂ ਬਣਨੀ ਕਿ ਨਹੀਂ। ਆਹ ਵੇਲੇ ਮੁੰਡਾ ਘੁੰਮਣ ਚੱਲ ਚੱਲਾ ਫੇਰ, ਤੇ ਇਹਦੇ ਕਰਕੇ ਨਹੀਂ ਵੀਡੀਓ ਬਣਦੀ ਸਾਰੀ। ਇਹ ਕਿਤੇ ਘੁੰਮਦਾ ਫਿਰਦਾ ਬੜਾ ਵਾ।
ਮੈਂ ਘੁੰਮਣਾ ਕਿੱਥੇ ਆ?
ਇੱਕ ਐਕਟਰ ਆ ਤੁਰੀ ਪੈਣ ਡਈ ਹੈ, ਇਹਦੇ ਪਤੀ ਪਰਮੇਸ਼ਰ ਆਏ ਆ ਤੇ ਸੇਵਾ 'ਚ ਲੱਗੀ, ਸੇਵਾ 'ਚ।
ਸਤਿ ਸ਼੍ਰੀ ਅਕਾਲ ਜੀ। ਆਹੋ,
ਤੇ ਸੇਵਾ ਤੁਹਾਨੂੰ ਪਤਾ ਕਰਨੀ ਪੈਂਦੀ ਫਿਰ, ਚਿਰ ਬਾਅਦ ਆਉਂਦੇ ਬੰਦੇ।
ਸਭ ਤੋਂ ਸੁਸਤੀ ਤੂੰ ਵੱਧ ਪਾਈ ਆ।
ਮੈਂ ਨਹੀਂ ਪਾਈ ਇਹਨਾਂ ਨੂੰ,
ਤੂੰ ਆਵੇ ਕਵੇ ਸੀਨ ਬਣਾਈਏ ਤੇ ਅਸੀਂ ਬਣਾਈਏ।
ਮੈਂ ਸਵੇਰੇ ਵੀ ਕਿਹਾ, ਨਹੀਂ ਕੋਈ ਹਿੱਲਿਆ।
ਉਦੋਂ ਤੇ ਫਿਰ ਮੈਂ ਰੋਟੀ ਬਣਾਉਣ ਡਈ ਸੀ ਨਾ।
ਫੇਰ ਸ਼ਾਮੀ ਕਿਹਾ, ਨਹੀਂ ਕੋਈ ਹਿੱਲਿਆ। ਤੇ ਹੁਣ ਦੱਸ ਮੈਂ ਇਕੱਲਾ ਕੀ ਕਰੀ ਜਾਵਾਂ?
ਹੂੰ।
ਗੱਡੀ ਦੀ
ਇਹ ਸਾਰੇ ਜਣੇ ਆਪਣੀ ਜ਼ਿੰਮੇਵਾਰੀ ਸਮਝਦੇ ਨਹੀਂ ਆ।
ਗੱਡੀ ਦੀ ਚਾਬੀ।
ਕੀ ਗੱਡੀ ਦੀ ਚਾਬੀ?
ਤੂੰ ਤੇ ਵੀਡੀਓ ਵਿੱਚ ਮੰਗਣੀ ਨੀ ਗੱਡੀ।
ਹੈਂ?
ਗੱਡੀ ਚਾਬੀ ਕੀ ਹੋਇਆ?
ਵੀਡੀਓ 'ਚ ਤੇ ਕਹਿਣਾ ਨਹੀਂ ਉਹ ਗੱਡੀ ਵੀ ਲੈ ਕੇ ਦੋ।
ਆਹੋ।
ਹਾਂ, ਗੱਡੀ ਦੀ ਚਾਬੀ ਲਿਆ ਦੇ
ਕਹਿੰਦਾ ਗੱਡੀ ਦੀ
ਫਿਰ ਕੀ
ਸਾਰੀ।
ਅਜੇ ਤੇ ਬੁਲਟ ਨਹੀਂ ਆਇਆ।
ਉਹ ਵੀ ਵੀਡੀਓ ਦੀ ਗੱਲ, ਬੁਲਟ ਵੀ ਲੱਗਾ ਇਹਦੇ, ਬੁਲਟ ਵੀ ਵੀਡੀਓ ਦਿਖਾਉਣਾ ਅਜੇ ਲੈਂਦਾ ਤੈਨੂੰ।
ਬੁਲਟ ਆ ਲੱਗਾ।
ਤੇ ਇਹ ਬਹੁਤ ਢਿੱਲੇ ਐਕਟਰ ਮੇਰੇ।
ਆਪਾਂ ਨਹੀਂ ਢਿੱਲੇ ਆ, ਫਿਰ ਪ੍ਰਾਹੁਣੇ ਆ ਗਏ ਨਾ, ਤਾਂ ਕਰਕੇ ਵੀ ਥੋੜਾ। ਭੈਣ ਜੀ ਕਹਿੰਦੀ ਸ਼ਹਿਰ ਜਾਣਾ, ਸੂਟ ਲਿਆਉਣੇ। ਉਹਦੇ ਨਾਲ ਚੱਲ ਗਏ ਫਿਰ ਰੋਟੀ ਰਾਟੀ ਖਵਾ ਕੇ।
ਹਾਂ, ਤੇ ਸੂਟਾਂ ਦੇ ਚੱਕਰ 'ਚ ਤੇ ਭਾਵੇਂ ਬੁੱਢੀਆਂ ਦਾ ਲੱਖਾਂ ਦਾ ਨੁਕਸਾਨ ਹੋ ਜਾਏ ਤਾਂ ਵੀ ਪਰਵਾਹ ਨਹੀਂ।
ਮੈਂ ਥੋੜੀ ਬਣਾਇਆ ਵਾ, ਉਹਨਾਂ ਨੂੰ ਬਣਾ ਕੇ ਦਿੱਤੇ ਆ।
ਮੈਂ ਚੱਲਾਂ ਫਿਰ।
ਮੈਨੂੰ ਤਾਂ ਵਜੇ ਫੋਨ ਨਹੀਂ ਮਿਲਣ ਡਿਆ।
ਚੱਲ ਫੌਜੀ ਸਾਹਿਬ ਆ ਗਏ, ਹੁਣ ਲੈ ਦੇਣਗੇ।
ਆਹੋ, ਹੁਣ ਕੱਲ ਜਾਵਾਂਗੇ। ਅੱਜ ਤੇ ਅੱਧੇ ਜ਼ਿਆਦਾ ਦੁਕਾਨਾਂ ਬੰਦ ਹੀ ਐਤਵਾਰ ਦਾ ਕਰਕੇ।
ਅੱਜ ਬੰਦ ਹੋਣੀ ਆ, ਅੱਜ ਕਿੱਥੇ ਖੁੱਲਣੀ ਆ?
ਆਹੋ, ਕੱਲ ਜਾਵਾਂਗੇ, ਕੱਲ ਵੇਖਾਂਗੇ ਜੇ
ਠੀਕ ਆ।
ਬਣਿਆ ਆਪਣੇ ਕੋਈ ਬਜਟ ਵਿੱਚ ਤੇ।
ਫੌਜੀ ਸਾਹਿਬ ਕੀ ਕੰਡੇ ਨਹਾਉਣ ਡੇ?
ਨਹਾਉਣ ਡੇ।
ਫੌਜੀ ਸਾਹਿਬ ਦੀਆਂ ਨਹਾਈਆਂ ਧੋਈਆਂ ਹੋ ਰਹੀਆਂ ਤੇ ਚੱਲੇ ਨੇ ਬਾਬੇ ਦੇ ਮੱਥਾ ਟੇਕਣ,
ਘੁੰਮਣੀ ਚੱਲੇ, ਮੱਥਾ ਟੇਕ ਆਈਏ ਮੈਂ ਕਿਹਾ।
ਬਾਬਾ ਹਜ਼ਾਰਾ ਸਿੰਘ ਜੀ ਦੇ ਨਿੱਕੇ ਘੁੰਮਣੀ।
ਆਹੋ, ਮੈਂ ਤਾਂ ਆਖਣ ਡਈ ਤੁਸੀਂ ਵੀ ਚੱਲੋ, ਆਓ ਚੱਲੀਏਗਾ। ਹੈਂ, ਕਵਾਂ ਹੋ ਜਾ ਤਿਆਰ ਗਾ, ਤੂੰ ਵੀ ਹੋ ਜਾ, ਜੇ ਹੈਗਾ ਟਾਈਮ।
ਸੁਮਨ ਨੂੰ ਪੁੱਛ ਲਓ, ਜਾਂਦੀ ਲੈ ਜਾਓ। ਘਰ ਫੇਰ ਭਾਬੀ ਨਹੀਂ ਅਜੇ ਆਏ ਨਹੀਂ ਨਾ ਵਾਂਡਿਓ।
ਹੁਣ ਮੈਨੂੰ ਗੁੱਸਾ ਵੀ ਨਹੀਂ ਆਉਣਾ।
ਲੈ ਆਉਣਾ ਕਿਉਂ ਨਹੀਂ ਗੁੱਸਾ? ਲਿਆਓ ਨਾ ਗੁੱਸਾ ਥੋੜਾ ਜਿਹਾ,
ਕੱਲ ਵਾਵਾ ਆਇਆ ਸੀਗਾ।
ਅੱਜ ਵੀ ਲਿਆਓ। ਉਹੋ ਹੀ ਗੁੱਸਾ ਵਾ ਤੁਹਾਨੂੰ, ਉਹੋ ਹੀ ਅਜੇ ਚੱਲਣ ਡਿਆ ਕੰਮ ਤੇ ਉਹੋ ਹੀ ਗੁੱਸਾ ਚਾਹੀਦਾ ਤੁਹਾਡੇ ਚਿਹਰੇ ਤੇ। ਠੀਕ ਆ। ਸੁਮਨ ਨੂੰ ਕੱਲ ਕੰਬਲ 'ਚ ਪਾ ਲਿਆ ਤੇ ਉਹਨੂੰ ਅੱਜ ਅੰਦਰ ਵਾੜ ਛੜਿਆ ਕਿ ਉਹ ਵੀ ਗਰਮੀ 'ਚ। ਮੁੜ ਕੇ ਉਹਨੇ ਰੌਲਾ ਪਾਉਣ ਡਿਆ ਪੈਣਾ ਵੀ ਮੈਨੂੰ ਗਰਮੀ ਲੱਗਣੀ ਹੈ।
ਮੰਮੀ, ਮੰਮੀ, ਉੱਠਿਓ, ਆਂਟੀ ਆਏ।
ਹੂੰ।
ਕੀ ਗੱਲ ਹੋ ਗਈ ਸੁਮਨ?
ਲੈ।
ਮੈਂ
ਕੁੜੀ ਗਰਮੀ ਚ ਇੰਨੀ ਕੰਬਲ ਲੈ ਕੇ ਪਈ ਆ ਤੇ ਕੱਢੀ ਜਾ ਦੰਦ, ਮੈਨੂੰ ਕੀ ਆਪੇ ਤੈਨੂੰ ਖੁਰਕ ਨਿਕਲਣੀ ਹੈ ਜਿੰਨਾ ਲੇਟ ਕਰੇ।
ਠੰਡ ਓਦਾਂ ਹੀ ਹੋਈ ਜਾਣ ਡਈ ਆ ਕੰਬਲ ਵੇਖ ਵੇਖ ਕੇ, ਹਾਏ।
ਐਵੇਂ ਕਿਤੇ ਠੰਡ ਗੁੱਡੇ ਗੁੱਡੇ ਪੈਂਦੀ।
ਆ ਵੇਖ ਲਓ, ਪੱਖਾ ਵੀ ਬੰਦ ਗਰਮੀ ਚ।
ਚਲੋ।
ਤੂੰ ਸਤਿ ਸ੍ਰੀ ਅਕਾਲ ਬੁਲਾਉਣੀ ਮੈਨੂੰ।
ਆਹੋ, ਮੈਂ ਬੁਲਾਉਣ ਲੱਗੀ, ਮੇਰਾ ਹਾਸਾ ਨਿਕਲ ਗਿਆ।
ਚੱਲ।
ਮੰਮੀ, ਮੰਮੀ, ਉੱਠਿਓ, ਮੈਂ ਉੱਠਿਓ, ਆਂਟੀ ਆਏ ਮਿਲਣ, ਕੰਮ ਸੀ।
ਕੀ ਗੱਲ ਐ, ਸੌਂ ਲੈਂਦੇ ਘੜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਸੁਮਨ?
ਠੀਕ ਹੈ, ਤੁਸੀਂ ਸੁਣਾਓ?
ਕੀ ਗੱਲ ਹੋ ਗਈ ਆ?
ਰਣਬੀਰ, ਕੁਰਸੀ ਦਈ ਆ।
ਹਾਂ।
ਕੀ ਗੱਲ ਹੋ ਗਈ ਸੁਮਨ?
ਕੁਛ ਨੀ ਦੀਦੀ, ਆ ਝਾੜੂ ਹੀ ਲਾਉਣ ਡਈ ਸੀ ਤੇ ਚੱਕਰ ਜਿਹਾ ਆ ਗਿਆ ਤੇ ਡਿੱਗ ਪਈ।
ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ?
ਠੀਕ ਆ ਬਸ।
ਹਾਂਜੀ।
ਤੇ ਮੈਂ ਕਿਹਾ ਤੂੰ ਆਈ ਨਹੀਂ ਤੇ ਫਿਰ ਮੈਨੂੰ ਹੀ ਆਉਣਾ ਪਿਆ, ਤੇ ਪਤਾ ਹੀ ਆ ਤੈਨੂੰ ਅੱਜ ਲਾਸਟ ਦਿਨ ਤੇ ਮੈਂ ਸ਼ਾਮਾਂ ਪੈ ਗਈਆਂ, ਮੈਂ ਤੇ ਡੀਕ ਡੂਕ ਕੇ ਆਈ ਫਿਰ।
ਉਹ ਤੇ ਦੀਦੀ ਤੁਹਾਡੀ ਗੱਲ ਠੀਕ ਆ, ਪਰ ਮੈਂ ਠੀਕ ਨਹੀਂ ਸੀ ਹੈਗੀ ਤੇ ਤਾਂ ਨਹੀਂ ਆਈ।
ਠੀਕ ਆ।
ਆਹੋ।
ਹੋ ਗਿਆ ਇੰਤਜ਼ਾਮ ਪੈਸਿਆਂ ਦਾ ਕਿ ਨਹੀਂ?
ਨਹੀਂ ਦੀਦੀ, ਇੰਤਜ਼ਾਮ ਤਾਂ ਨਹੀਂ ਕੋਈ ਵੀ ਹੋਇਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ। ਮੈਨੂੰ ਤਾਂ ਪਹਿਲਾਂ ਹੀ ਕਿਸੇ ਨੇ ਕਹਿ ਦਿੱਤਾ ਸੀਗਾ ਵੀ ਉਹਨਾਂ ਕੋਲ ਦਿੱਤੇ ਨਹੀਂ ਜਾਣੇ ਪੈਸੇ।
ਨਹੀਂ ਦੀਦੀ, ਏਦਾਂ ਦੀ ਤਾਂ ਕੋਈ ਗੱਲ ਨਹੀਂ ਐ, ਐਵੇਂ ਤੁਹਾਨੂੰ ਕਿਸੇ ਨੇ ਕਹਿ ਤਾ ਲੱਗਦਾ।
ਲੈ ਦੱਸ।
ਉਹ ਵੀ ਆਂਦੀ ਮੈਨੂੰ ਸੀਨ ਚ ਲਓ। ਮੰਮੀ ਤਾਂ ਇੱਥੋਂ ਨਾ ਇੱਥੇ ਗਈ।
ਸੁਮਨ ਏਦਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੇਖ ਲਓ ਜੀ ਗਰਮੀ ਵਿੱਚ।
ਓ ਚੋਚੀ ਕੋਲ।
ਮੇਰਾ ਉਧਰ ਧਿਆਨ ਪੈ ਗਿਆ, ਮੈਂ ਕਿਤੇ ਲੜ ਹੀ ਨਾ ਜਾਏ।
ਹਨੇਰਾ ਹੋਈ ਜਾਣ ਡਿਆ ਜੇ।
ਚੱਲ ਦੋਰੇ ਬਣਾ ਫਿਰ ਕੱਟ ਕੇ।
ਮੰਮੀ ਅੰਦਰ ਨਹੀਂ ਆ?
ਓਏ, ਉਹ ਵੀ ਉੱਠ ਪਿਆ ਈ।